ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਮ ਤੌਰ ਤੇ ਐਤਵਾਰ ਨੂੰ ਛੁੱਟੀ ਦਾ ਦਿਨ ਹੀ ਮੰਨਿਆ ਜਾਂਦਾ ਹੈ, ਪੂਰੇ ਹਫ਼ਤੇ ਦੀ ਭੱਜ ਦੌੜ ਤੋਂ ਬਾਅਦ ਆਰਾਮ ਕਰਨ ਦਾ ਇੱਕ ਦਿਨ। ਪਰ ਪੰਜਾਬ ਦੀ ਸਿਆਸਤ ਵਿੱਚ ਕੱਲ੍ਹ ਕੋਈ ਛੁੱਟੀ ਨਹੀਂ ਮਨਾਈ ਗਈ, ਬਲਕਿ ਸੱਤਾਧਾਰੀ ਆਮ ਆਦਮੀ ਪਾਰਟੀ ਲਈ ਤਾਂ ਇਹ ਹਲਚਲ ਭਰਪੂਰ ਦਿਨ ਰਿਹਾ। ਇੱਕ ਪਾਸੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਤਿੱਖਾ ਹੋ ਰਿਹਾ ਹੈ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਮੋਟਰ ਤੇ ਕਿਸਾਨਾਂ ਦੇ ਨਾਲ ਚਰਚਾ ਕਰਦੇ ਦਿਖਾਈ ਦਿੱਤੇ। ਸ਼ਾਮ ਪੈਂਦੇ ਪੈਂਦੇ ਪਾਰਟੀ ਦੇ ਲੋਕ ਸਭਾ ਦੇ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਐਕਸ ਤੇ ਇੱਕ ਪੋਸਟ ਪਾ ਕੇ ਇਸ ਹਲਚਲ ਨੂੰ ਹੋਰ ਵਧਾ ਦਿੱਤਾ। ਲੁਧਿਆਣੇ ਜ਼ਿਲ੍ਹੇ ਦੇ ਜਗਰਾਉਂ ਹਲਕੇ ਵਿੱਚ ਪੈਂਦੇ ਚਾਰ ਪਿੰਡ ਮਲਕ, ਅਲੀਗੜ੍ਹ, ਔਣਾ ਤੇ ਅਗਵਾਰ ਗੁੱਜਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਐਂਟਰੀ ਤੇ ਬੈਨ ਲਗਾ ਦਿੱਤਾ ਗਿਆ ਹੈ। ਇਸ ਨਾਲ ਪੰਜਾਬ ਸਰਕਾਰ ਵੱਲੋਂ ਲਿਆਂਦੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋਰ ਵੀ ਤਿੱਖਾ ਹੋ ਗਿਆ ਹੈ। ਐਤਵਾਰ ਸ਼ਾਮ ਨੂੰ ਹੀ ਇਹਨਾਂ ਚਾਰ ਪਿੰਡਾਂ ਵਿੱਚ ਆਉਣ ਵਾਲੀਆਂ ਸੜਕਾਂ ਤੇ ਪੰਜਾਬੀ ਦੇ ਵਿੱਚ ਲਿਖੇ ਫਲੈਕਸ ਬੈਨਰ ਲਗਾ ਦਿੱਤੇ ਗਏ ਸਨ। ਇਹਨਾਂ ਬੈਨਰਾਂ ਤੇ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀਆਂ ਫੋਟੋਆਂ ਛਾਪੀਆਂ ਗਈਆਂ ਸਨ ਤੇ ਲਿਖਿਆ ਸੀ, "ਭਗਵੰਤ ਮਾਨ ਭਜਾਓ, ਪੰਜਾਬ ਬਚਾਓ" ਅਤੇ "ਕੇਜਰੀਵਾਲ ਭਜਾਓ, ਜ਼ਮੀਨ ਬਚਾਓ"। ਇਸ ਦੇ ਨਾਲ ਹੀ ਇਹ ਵੀ ਲਿਖਿਆ ਗਿਆ ਸੀ ਕਿ ਜਿੰਨਾ ਚਿਰ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਕਰਦੀ ਸਰਕਾਰ, ਉਦੋਂ ਤੱਕ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾਏਗਾ। ਇਹ ਬੈਨਰ ਜ਼ਮੀਨ ਬਚਾਓ ਪੰਜਾਬ ਬਚਾਓ ਸੰਘਰਸ਼ ਕਮੇਟੀ ਵੱਲੋਂ ਜਾਰੀ ਕੀਤੇ ਗਏ ਸਨ ਤੇ ਸਰਕਾਰ ਦੇ ਸ਼ਹਿਰੀ ਵਿਕਾਸ ਦੀਆਂ ਵਿਉਂਤਾਂ ਖਿਲਾਫ ਜ਼ਮੀਨੀ ਪੱਧਰ ਤੇ ਵੱਧ ਰਹੇ ਰੋਸ ਦਾ ਇੱਕ ਪ੍ਰਗਟਾਵਾ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਹਫ਼ਤਿਆਂ ਬੱਧੀ ਮੀਟਿੰਗਾਂ, ਵਿਰੋਧ ਰੈਲੀਆਂ ਤੇ ਆਪ ਦੇ ਲੀਡਰਾਂ ਨੂੰ ਵਾਰਨਿੰਗ ਦੇਣ ਤੋਂ ਬਾਅਦ ਹੀ ਗੱਲ ਇੱਥੇ ਤੱਕ ਪਹੁੰਚੀ ਹੈ। ਮਲਕ ਪਿੰਡ ਦੇ ਦੀਦਾਰ ਸਿੰਘ ਦਾ ਕਹਿਣਾ ਹੈ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇੱਕ ਮਤਾ ਪਾਸ ਕਰਕੇ ਗਲਾਡਾ ਦੇ ਦਫ਼ਤਰ ਜਮ੍ਹਾਂ ਕਰਾ ਕੇ ਆਏ ਸੀ, ਪਰ ਹੁਣ ਵੇਲਾ ਵਿਰੋਧ ਨੂੰ ਹੋਰ ਤਿੱਖਾ ਕਰਨ ਦਾ ਹੈ। ਇਹ ਸੰਘਰਸ਼ ਸਾਡੇ ਪਿੰਡਾਂ ਵਿੱਚੋਂ ਹੀ ਲੜਿਆ ਜਾਣਾ ਚਾਹੀਦਾ ਹੈ, ਨਾ ਕਿ ਦਿੱਲੀ ਬਾਰਡਰ ਤੋਂ ਜਾਂ ਕਿਤੇ ਹੋਰ ਥਾਂ ਤੋਂ। ਅਲੀਗੜ੍ਹ ਦੇ ਸਾਬਕਾ ਸਰਪੰਚ ਨਿਰਭੈ ਸਿੰਘ ਦਾ ਕਹਿਣਾ ਹੈ ਕਿ ਸੁਨੇਹਾ ਬੜਾ ਸਾਫ਼ ਤੇ ਉੱਚਾ ਹੈ, ਲਾਊਡ ਐਂਡ ਕਲੀਅਰ ਹੈ। ਕਿਸੇ ਆਪ ਲੀਡਰ ਦਾ ਪਿੰਡ ਵਿੱਚ ਸਵਾਗਤ ਨਹੀਂ ਹੈ। ਪਿੰਡ ਵਾਲਿਆਂ ਅਨੁਸਾਰ ਜਿਹੜੇ ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਸਮਰਥਕ ਹਨ, ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਗਈ ਹੈ ਕਿ ਇਸ ਸਕੀਮ ਦੀ ਵਕਾਲਤ ਉਹ ਪਿੰਡ ਵਿੱਚ ਨਾ ਕਰਨ ਜਾਂ ਕਿਸੇ ਨੂੰ ਵੀ ਇਹਦੇ ਫਾਇਦੇ ਸਮਝਾਉਣ ਦੀ ਕੋਸ਼ਿਸ਼ ਨਾ ਕਰਨ। ਇਹ ਮੋਰਚਾ ਜਾਂ ਸਰਕਾਰ ਦੇ ਖਿਲਾਫ ਵਿਰੋਧ ਹੋਰ ਤਿੱਖਾ ਹੋਣਾ ਤੈਅ ਹੈ ਤੇ ਪੂਰੇ ਸੂਬੇ ਦੇ ਵਿੱਚ ਵੀ ਇਹ ਵਿਰੋਧ ਫੈਲੇਗਾ, ਕਿਉਂਕਿ ਸੰਯੁਕਤ ਕਿਸਾਨ ਮੋਰਚਾ SKM ਤੇ ਕਿਸਾਨ ਮਜ਼ਦੂਰ ਮੋਰਚਾ KMM, ਇਹਨਾਂ ਵੱਲੋਂ 30 ਜੁਲਾਈ ਨੂੰ ਪਿੰਡ ਅਤੇ ਤਹਿਸੀਲ ਪੱਧਰ ਤੇ ਟਰੈਕਟਰ ਮਾਰਚ ਦਾ ਸੱਦਾ ਵੀ ਦਿੱਤਾ ਗਿਆ ਹੈ।
KMM ਵੱਲੋਂ 11 ਅਗਸਤ ਨੂੰ ਇੱਕ ਮੋਟਰਸਾਈਕਲ ਰੈਲੀ ਵੀ ਰੱਖੀ ਗਈ ਹੈ। 20 ਅਗਸਤ ਨੂੰ ਜਲੰਧਰ ਤੇ 24 ਅਗਸਤ ਨੂੰ ਮੁੱਲਾਂਪੁਰ ਵਿਖੇ ਕਿਸਾਨ ਮਹਾਪੰਚਾਇਤ ਵੀ ਬੁਲਾਈ ਗਈ ਹੈ। 7 ਅਗਸਤ ਨੂੰ ਹੀ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ, ਜਿਹੜਾ ਡੱਲੇਵਾਲ ਹੋਣਾਂ ਦਾ ਧੜਾ ਹੈ, ਉਹਨਾਂ ਵੱਲੋਂ ਵੀ ਫਰੀਦਕੋਟ ਦੇ ਵਿੱਚ ਅਲੱਗ ਤੋਂ ਵਿਰੋਧ ਪ੍ਰਦਰਸ਼ਨ ਕੀਤਾ ਜਾਣਾ ਹੈ। ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਦਾ ਕਹਿਣਾ ਹੈ ਕਿ ਅਜਿਹੇ ਪ੍ਰਦਰਸ਼ਨ ਛੇਤੀ ਹੀ ਤੁਹਾਨੂੰ ਹੁਸ਼ਿਆਰਪੁਰ ਅਤੇ ਜਲੰਧਰ ਵਿੱਚ ਵੀ ਦੇਖਣ ਨੂੰ ਮਿਲਣਗੇ। ਕਈ ਗ੍ਰਾਮ ਸਭਾਵਾਂ ਵੱਲੋਂ ਇਹ ਮਤੇ ਵੀ ਪਾਸ ਕਰ ਦਿੱਤੇ ਗਏ ਹਨ ਕਿ ਸਾਡੀਆਂ ਜ਼ਮੀਨਾਂ ਵੱਲ ਝਾਕਣ ਦੀ ਕੋਈ ਵੀ ਹਿੰਮਤ ਨਾ ਕਰੇ। ਤਿੰਨ ਖੇਤੀ ਕਾਨੂੰਨਾਂ ਖਿਲਾਫ ਲੱਗੇ ਕਿਸਾਨ ਮੋਰਚੇ ਤੋਂ ਇਹ ਚੱਲਣ ਸ਼ੁਰੂ ਹੋਇਆ ਸੀ, ਜਦੋਂ ਪੋਲੀਟੀਕਲ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਰੋਕਿਆ ਗਿਆ ਸੀ, ਪਰ ਉਦੋਂ ਨਿਸ਼ਾਨੇ ਤੇ ਖਾਸ ਕਰ ਭਾਜਪਾ ਦੇ ਹੀ ਆਗੂ ਸਨ। ਭਾਜਪਾ ਦੇ ਆਗੂਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਸੀ। ਉਸ ਸਮੇਂ ਆਮ ਆਦਮੀ ਪਾਰਟੀ ਕਿਸਾਨ ਸੰਘਰਸ਼ ਦੇ ਨਾਲ ਖੜ੍ਹੀ ਦਿਖਾਈ ਦਿੱਤੀ ਸੀ। ਆਪ ਦੇ ਆਗੂ ਉਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਸੀ ਤੇ ਭਾਜਪਾ ਵਿਰੋਧ ਦੇ ਵਿੱਚ ਸੀ, ਪਰ ਹੁਣ ਇਹ ਚੱਲਣ ਉਲਟਾ ਹੋ ਗਿਆ ਲੱਗਦਾ ਹੈ। ਭਾਜਪਾ ਆ ਕੇ ਕਿਸਾਨ ਯੂਨੀਅਨਾਂ ਦਾ ਸਮਰਥਨ ਕਰ ਰਹੀ ਹੈ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੀ ਹੈ, ਗਵਰਨਰ ਨੂੰ ਮਿਲਿਆ ਜਾ ਰਿਹਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਨੂੰ ਹੁਣ ਪਿੰਡਾਂ ਦੇ ਵਿੱਚ ਵੜਨ ਤੋਂ ਮਨਾਹੀ ਕੀਤੀ ਜਾਣ ਲੱਗੀ ਹੈ। ਉਹਨਾਂ ਦੇ ਵਰਕਰਾਂ ਨੂੰ ਜਾਂ ਆਗੂਆਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਪਿੰਡਾਂ ਵਿੱਚ ਨਹੀਂ ਵੜੋਗੇ। ਕਈ ਘਟਨਾਵਾਂ ਇਹੋ ਜਿਹੀਆਂ ਵੀ ਸਾਹਮਣੇ ਆਈਆਂ ਨੇ ਕਿ ਜਿੱਥੇ ਪਾਰਟੀ ਦੇ ਵਰਕਰ ਜਾਂ ਵਲੰਟੀਅਰ ਉਹ ਪਿੰਡਾਂ ਦੇ ਵਿੱਚ ਇਸ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਸਮਝਾਉਣ ਗਏ ਸੀ, ਪਰ ਉਹਨਾਂ ਦੇ ਨਾਲ ਉੱਥੇ ਮਾੜਾ ਸਲੂਕ ਕੀਤਾ ਗਿਆ, ਉਹਨਾਂ ਨੂੰ ਭਜਾਇਆ ਗਿਆ। ਅਜਿਹੇ ਕਿੱਸੇ ਵੀ ਸੁਣਨ ਨੂੰ ਸਾਹਮਣੇ ਆਏ ਨੇ। ਉਧਰ ਲੁਧਿਆਣਾ ਜ਼ਿਲ੍ਹੇ ਦੇ ਹੀ ਲਿਬੜਾ ਤੇ ਉਟਾਲਾ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਐਤਵਾਰ ਨੂੰ ਹੀ, ਜਿੱਥੇ ਉਹਨਾਂ ਵੱਲੋਂ ਮੋਟਰ ਤੇ ਮੰਜਾ ਡਾਹ ਕੇ ਪਿੰਡ ਵਾਲਿਆਂ ਦੇ ਨਾਲ ਚਰਚਾ ਕੀਤੀ ਗਈ ਤੇ ਪੰਜਾਬ ਨੂੰ ਰੰਗਲਾ ਕਿਵੇਂ ਬਣਾਉਣਾ ਹੈ, ਉਸ ਦੇ ਲਈ ਉਹਨਾਂ ਦੇ ਸੁਝਾਅ ਵੀ ਮੰਗੇ ਗਏ। ਇਹਨਾਂ ਪਿੰਡਾਂ ਵੱਲੋਂ ਇਸ ਨੂੰ ਇੱਕ ਇਤਿਹਾਸਿਕ ਪਲ ਕਰਾਰ ਦਿੱਤਾ ਗਿਆ ਤੇ ਇਹ ਕਿਹਾ ਗਿਆ ਕਿ 70 ਸਾਲਾਂ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਸੂਬੇ ਦਾ ਮੁੱਖ ਮੰਤਰੀ ਅਹਿਮ ਮਸਲਿਆਂ ਤੇ ਚਰਚਾ ਕਰਨ ਲਈ ਖੁਦ ਉਹਨਾਂ ਦੇ ਪਿੰਡ ਆਇਆ ਹੈ ਤੇ ਉਹਨਾਂ ਦੇ ਖੇਤਾਂ ਦੇ ਵਿੱਚ ਮੋਟਰ ਤੇ ਮੰਜੇ ਤੇ ਬਹਿ ਕੇ ਮਸਲਿਆਂ ਬਾਰੇ ਚਰਚਾ ਕੀਤੀ ਗਈ ਹੈ। ਹੁਣ ਇਸ ਸਾਰੀ ਚੀਜ਼ ਦਾ, ਇਸ ਘਟਨਾਕ੍ਰਮ ਦਾ ਮਤਲਬ ਕੀ ਕੱਢਿਆ ਜਾਵੇ? ਕੀ ਇਸ ਦਾ ਮਤਲਬ ਇਹ ਕੱਢਿਆ ਜਾਏ ਕਿ ਮੁੱਖ ਮੰਤਰੀ ਕਿਸਾਨ ਯੂਨੀਅਨਾਂ ਦੇ ਨੇਤਾਵਾਂ ਨੂੰ ਇਹ ਦਿਖਾਉਣਾ ਚਾਹੁੰਦੇ ਨੇ ਕਿ ਮੇਰੀ ਵੀ ਪੈਠ ਪਿੰਡਾਂ ਦੇ ਵਿੱਚ ਬਹੁਤ ਮਜ਼ਬੂਤ ਹੈ, ਮੈਂ ਕਿਸਾਨਾਂ ਦੇ ਲਈ ਬਹੁਤ ਕੰਮ ਕੀਤੇ ਨੇ, ਤੁਸੀਂ ਮੈਨੂੰ ਡਰਾ ਨਹੀਂ ਸਕਦੇ, ਧੱਕੇ ਨਾਲ ਮੇਰੇ ਫੈਸਲੇ ਤੁਸੀਂ ਬਦਲ ਨਹੀਂ ਸਕਦੇ, ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਉਹਨਾਂ ਵੱਲੋਂ ਜਦੋਂ ਇਹ ਚਰਚਾ ਕੀਤੀ ਗਈ ਕਿਸਾਨਾਂ ਨਾਲ, ਤਾਂ ਨਹਿਰੀ ਪਾਣੀ ਦੀ ਵਰਤੋਂ ਜੋ ਪਹਿਲਾਂ 21% ਤੱਕ ਹੀ ਸੀਗੀ, ਸੀਮਤ ਸੀਗੀ, ਉਸ ਨੂੰ ਵਧਾ ਕੇ 63% ਤੱਕ ਲਿਜਾਣ ਦੀ ਗੱਲ ਕੀਤੀ ਗਈ। 300 ਪਿੰਡਾਂ ਨੂੰ ਨਹਿਰੀ ਪਾਣੀ ਪਹੁੰਚਦਾ ਕੀਤਾ ਗਿਆ, ਉਹਦੇ ਜ਼ਿਕਰ ਕੀਤਾ ਗਿਆ ਜਿਹੜੇ ਨੇੜੇ ਤੇੜੇ ਦੇ ਪਿੰਡ ਸੀ, ਤੇ ਅਗਲੇ 6-7 ਮਹੀਨਿਆਂ ਤੱਕ ਇਸ ਨਹਿਰੀ ਪਾਣੀ ਦੀ ਵਰਤੋਂ 90% ਤੱਕ ਲਿਜਾਣ ਦੀ ਗੱਲ ਵੀ ਕੀਤੀ ਗਈ। ਫਿਰ ਉਹਨਾਂ ਵੱਲੋਂ ਝੋਨਾ ਲਾਉਣ ਦੀ ਤਰੀਕ ਜਿਹੜੀ ਅੱਗੇ ਪਾਈ ਗਈ ਹੈ, ਉਹਦੇ ਨਾਲ ਕਿਸਾਨਾਂ ਨੂੰ ਕੀ ਫਾਇਦਾ ਹੋਏਗਾ, ਜੋ ਪਹਿਲਾਂ ਨਮੀ ਦੇ ਕਰਕੇ ਨੁਕਸਾਨ ਹੁੰਦਾ ਸੀ ਉਸ ਤੋਂ ਬਚਿਆ ਜਾ ਸਕੇਗਾ। ਇਹਨਾਂ ਚੀਜ਼ਾਂ ਦੇ ਜ਼ਿਕਰ ਵੀ ਕੀਤੇ ਗਏ। ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਵੱਧਦੇ ਵਿਰੋਧ ਨੂੰ ਦੇਖ ਕੇ ਸ਼ਾਇਦ ਪੰਜਾਬ ਸਰਕਾਰ ਇਸ ਲੈਂਡ ਪੂਲਿੰਗ ਦੇ ਫੈਸਲੇ ਨੂੰ ਵਾਪਸ ਲੈ ਲਵੇ, ਕਿਉਂਕਿ ਵਿਰੋਧ ਬਹੁਤ ਤਿੱਖਾ ਹੁੰਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ। ਇਸ ਦਾ ਪ੍ਰਗਟਾਵਾ ਹੀ ਮਲਵਿੰਦਰ ਸਿੰਘ ਕੰਗ ਵੱਲੋਂ ਐਕਸ ਤੇ ਪੋਸਟ ਪਾ ਕੇ ਕੀਤਾ ਗਿਆ, ਜਿੱਥੇ ਉਹਨਾਂ ਨੇ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੋਨਾਂ ਨੂੰ ਹੀ ਇਹ ਅਪੀਲ ਕੀਤੀ ਕਿ ਅਸੀਂ 3 ਸਾਲ ਕਿਸਾਨਾਂ ਵਾਸਤੇ ਬਹੁਤ ਚੰਗਾ ਕੰਮ ਕੀਤਾ ਹੈ। ਉਹਨਾਂ ਵੱਲੋਂ ਵੀ ਨਹਿਰੀ ਪਾਣੀ ਖਰੀਦ ਦਾ, ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ, ਪਰ ਉਹਨਾਂ ਵੱਲੋਂ ਇਹ ਨਾਲ ਕਿਹਾ ਗਿਆ ਕਿ ਲੈਂਡ ਪੂਲਿੰਗ ਪਾਲਿਸੀ ਤੇ ਸਾਨੂੰ ਕਿਸਾਨ ਆਗੂਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ, ਉਹਨਾਂ ਨਾਲ ਬਹਿ ਕੇ ਗੱਲਬਾਤ ਕਰਨੀ ਚਾਹੀਦੀ ਹੈ, ਵਿਚਾਰ ਵਟਾਂਦਰਾ ਕਰਨਾ ਚਾਹੀਦਾ ਹੈ, ਉਸ ਤੋਂ ਬਾਅਦ ਹੀ ਇਸ ਦੇ ਉੱਪਰ ਕੋਈ ਫੈਸਲਾ ਲੈਣਾ ਚਾਹੀਦਾ ਹੈ। ਜਿੰਨੇ ਸੋਸ਼ਲ ਮੀਡੀਆ ਤੇ ਚੈਨਲ ਨੇ ਜੋ ਸਰਕਾਰ ਦੀ ਵਿਰੋਧਤਾ ਕਰਕੇ ਹੀ ਚੱਲਦੇ ਨੇ, ਉਹਨਾਂ ਵੱਲੋਂ ਫਟਾਫਟ ਇਸ ਨੂੰ ਇਸ ਤਰੀਕੇ ਨਾਲ ਦਿਖਾਇਆ ਗਿਆ ਕਿ ਕੰਗ ਹੀਰੋ ਬਣ ਗਏ ਨੇ, ਪੰਜਾਬੀਆਂ ਦਾ ਖੂਨ ਉਬਾਲਾ ਮਾਰਦਾ ਹੀ ਮਾਰਦਾ ਹੈ। ਇਸ ਤਰੀਕੇ ਨਾਲ ਉਹਨਾਂ ਦੀਆਂ ਤਾਰੀਫਾਂ ਦੀ ਝੜੀ ਲਗਾ ਦਿੱਤੀ ਗਈ। ਲੇਕਿਨ ਕੁਝ ਘੰਟਿਆਂ ਬਾਅਦ ਹੀ ਕਹਿ ਲਓ ਜਾਂ ਸਵੇਰ ਹੁੰਦੇ ਹੁੰਦੇ ਉਹ ਪੋਸਟ ਕੰਗ ਵੱਲੋਂ ਡਿਲੀਟ ਕਰ ਦਿੱਤੀ ਗਈ। ਸ਼ਾਇਦ ਆਗੂਆਂ ਵੱਲੋਂ ਇਹ ਸਮਝਾਇਆ ਗਿਆ ਹੋਊਗਾ, ਪਾਰਟੀ ਦੇ ਆਗੂਆਂ ਵੱਲੋਂ, ਕਿ ਤੁਹਾਨੂੰ ਪੰਜਾਬ ਦੇ ਵਿੱਚ ਜੋ ਸਰਕਾਰ ਨੇ ਫੈਸਲਾ ਕੀਤਾ ਹੈ ਉਹਦੇ ਨਾਲ ਚੱਲਣ ਦੀ ਲੋੜ ਹੈ, ਪਾਰਟੀ ਦੀ ਲਾਈਨ ਅਪਣਾਉਣ ਦੀ ਲੋੜ ਹੈ, ਉਸ ਤੋਂ ਅਲੱਗ ਹੋ ਕੇ ਤੁਹਾਨੂੰ ਨਹੀਂ ਚੱਲਣਾ ਚਾਹੀਦਾ। ਉਹਨਾਂ ਵੱਲੋਂ ਆਪਣੀ ਇਹ ਪੋਸਟ ਡਿਲੀਟ ਕਰ ਦਿੱਤੀ ਗਈ। ਜਿੱਥੇ ਇਹ ਚਰਚਾ ਹੋ ਰਹੀ ਸੀ ਕਿ ਪਾਰਟੀ ਦੇ ਆਗੂ ਵੀ, ਜਿਹੜੇ ਅੰਦਰੂਨੀ ਲੋਕ ਨੇ, ਉਹ ਵੀ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਨੇ, ਉਹ ਗੱਲ ਹੁਣ ਸ਼ਾਂਤ ਹੋ ਗਈ ਲੱਗਦੀ ਹੈ। ਜਿਹੜਾ ਇਹ ਕਿਹਾ ਜਾ ਰਿਹਾ ਸੀ ਕਿ ਪਾਲਿਸੀ ਵਾਪਸ ਲਏਗੀ ਸਰਕਾਰ, ਸ਼ਾਇਦ ਉਸ ਤੇ ਵੀ ਚਰਚਾ ਹੁਣ ਖਤਮ ਹੋ ਜਾਏਗੀ। ਜੋ ਕੱਲ੍ਹ ਦੌਰਾ ਭਗਵੰਤ ਮਾਨ ਵੱਲੋਂ ਇਸੇ ਇਲਾਕੇ ਵਿੱਚ, ਲੁਧਿਆਣਾ ਜ਼ਿਲ੍ਹੇ ਵਿੱਚ ਹੀ ਕੀਤਾ ਗਿਆ, ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਨਾਲ ਹੀ ਗੱਲਬਾਤ ਕੀਤੀ ਗਈ, ਉੱਥੋਂ ਇਹ ਲੱਗਦਾ ਹੈ ਕਿ ਸਰਕਾਰ ਆਪਣੇ ਫੈਸਲੇ ਨੂੰ ਪਿੱਛੇ ਨਹੀਂ ਲੈਣਾ ਚਾਹੁੰਦੀ, ਉਹ ਇਸ ਫੈਸਲੇ ਤੇ ਅੱਗੇ ਵਧੇਗੀ ਤੇ ਉਹ ਉਹਨਾਂ ਆਗੂਆਂ ਨੂੰ ਇਹ ਦਿਖਾਉਣਾ ਚਾਹੁੰਦੀ ਹੈ ਕਿ ਸਾਡੀ ਵੀ ਪਿੰਡਾਂ ਦੇ ਵਿੱਚ ਪਕੜ ਮਜ਼ਬੂਤ ਹੈ, ਪਿੰਡ ਵਾਲੇ ਸਾਡੇ ਨਾਲ ਨੇ, ਕਿਉਂਕਿ ਅਸੀਂ ਆਮ ਕਿਸਾਨਾਂ ਦੇ ਲਈ ਬਹੁਤ ਕੰਮ ਕੀਤਾ ਹੈ। ਇੱਥੇ ਭਗਵੰਤ ਮਾਨ ਵੱਲੋਂ ਕਿਸਾਨ ਆਗੂਆਂ ਨੂੰ ਅਲੱਗ ਦੇਖਣ ਦੀ ਗੱਲ ਕੀਤੀ ਜਾ ਰਹੀ ਹੈ, ਆਮ ਕਿਸਾਨਾਂ ਨੂੰ ਅਲੱਗ। ਉਹ ਬਾਰ-ਬਾਰ ਕਹਿੰਦੇ ਨੇ ਕਿ ਇਹ ਆਗੂ ਸਿਰਫ ਆਪਣਾ ਫਾਇਦਾ ਦੇਖਦੇ ਨੇ, ਇਹ ਕਿਸਾਨਾਂ ਦੇ ਭਲੇ ਦੀ ਗੱਲ ਨਹੀਂ ਕਰਦੇ। ਲੇਕਿਨ ਸਵਾਲ ਕਈ ਖੜ੍ਹੇ ਹੁੰਦੇ ਨੇ। ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ ਕਿ ਕੀ ਇਹ ਪਾਲਿਸੀ ਇਸ ਸਮੇਂ ਪੰਜਾਬ ਦੇ ਵਿੱਚ ਲਿਆਉਣੀ ਜ਼ਰੂਰੀ ਸੀ?
ਸਰਕਾਰ ਕੋਲ ਸਮਾਂ ਇੰਨਾ ਨਹੀਂ ਬਚਿਆ ਹੈ ਕਿ ਇਸ ਪਾਲਿਸੀ ਨੂੰ ਸਿਰੇ ਚੜ੍ਹਾ ਸਕੇ, ਚੰਗੇ ਤਰੀਕੇ ਦੇ ਨਾਲ ਇਸ ਪਾਲਿਸੀ ਨੂੰ ਲਾਗੂ ਕਰ ਸਕੇ। ਨੋਟੀਫਿਕੇਸ਼ਨ ਹੋ ਗਏ ਨੇ, ਲੇਕਿਨ ਜ਼ਮੀਨਾਂ ਅਕਵਾਇਰ ਕਰਕੇ, ਉਹਨਾਂ ਦੇ ਕਬਜ਼ੇ ਲੈ ਕੇ ਉਹਨਾਂ ਨੂੰ ਡਿਵੈਲਪ ਕਰਨਾ ਇੰਨੇ ਘੱਟ ਸਮੇਂ ਦੇ ਵਿੱਚ ਪੋਸੀਬਲ ਨਹੀਂ ਹੈ ਕਿ ਸਰਕਾਰ 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇੱਥੇ ਕੁਝ ਡਿਵੈਲਪ ਕਰਕੇ ਦਿਖਾ ਸਕੇ ਕਿ ਹਾਂ, ਅਸੀਂ ਇਸ ਤਰੀਕੇ ਨਾਲ ਜ਼ਮੀਨਾਂ ਨੂੰ ਵਿਕਸਿਤ ਕੀਤਾ ਹੈ, ਕਿਸਾਨਾਂ ਦਾ ਫਾਇਦਾ ਹੋਇਆ ਹੈ। ਉਹ ਫਾਇਦਾ ਕਿਸਾਨਾਂ ਨੂੰ ਇੰਨੇ ਘੱਟ ਸਮੇਂ ਦੇ ਵਿੱਚ ਦਿਖਾਇਆ ਨਹੀਂ ਜਾ ਸਕਦਾ। ਦੂਸਰੇ ਪਾਸੇ ਜੋ ਵਿਰੋਧ ਹੋ ਰਿਹਾ ਹੈ, ਉਹ ਆਮ ਕਿਸਾਨਾਂ ਦੇ ਨਾਲ ਨਾਲ, ਕਿਸਾਨ ਯੂਨੀਅਨ ਦੇ ਆਗੂਆਂ ਦੇ ਨਾਲ ਨਾਲ ਸਾਰੀਆਂ ਵਿਰੋਧੀ ਪਾਰਟੀਆਂ ਵੀ ਦੂਸਰੇ ਖੇਮੇ ਦੇ ਵਿੱਚ ਖੜ੍ਹ ਗਈਆਂ ਹਨ। ਭਾਵੇਂ ਉਹ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਭਾਜਪਾ ਹੋਵੇ, ਉਹ ਸਾਰੇ ਕਿਸਾਨਾਂ ਦੇ ਨਾਲ ਖੜ੍ਹੇ ਦਿਖਾਈ ਦੇ ਰਹੇ ਨੇ। ਉਹ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਦਾ ਪੈਸਾ ਲੁੱਟਣ ਦੀ ਇੱਕ ਸਕੀਮ ਦੱਸ ਰਹੇ ਨੇ, ਜ਼ਮੀਨਾਂ ਤੇ ਕਬਜ਼ਾ ਕਰਨ ਦੀ ਸਾਜ਼ਿਸ਼ ਦੱਸ ਰਹੇ ਨੇ, ਪਿੰਡਾਂ ਨੂੰ ਖਤਮ ਕਰਨ ਦੀ ਤੇ ਪਿੰਡਾਂ ਨੂੰ ਖਤਮ ਕਰਕੇ ਪੰਜਾਬ ਨੂੰ ਖਤਮ ਕਰਨ ਦੀ ਜਿਹੜੀ ਗੱਲ ਹੈ, ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ, ਉਦੋਂ ਵੀ ਇਸੇ ਤਰੀਕੇ ਦੀ ਇਮੋਸ਼ਨਲ ਜਾਂ ਜਜ਼ਬਾਤੀ ਅਪੀਲ ਕੀਤੀ ਗਈ ਸੀ। ਉਦੋਂ ਵੀ ਇਹੀ ਕਿਹਾ ਗਿਆ ਸੀ ਕਿ ਇਹ ਬਿੱਲ ਕਾਰਪੋਰੇਟਾਂ ਵੱਲੋਂ ਤੁਹਾਡੀਆਂ ਖੇਤਾਂ ਤੇ ਕਬਜ਼ਾ ਕਰਨ ਦੀ ਸਕੀਮ ਹੈ, ਆਨੇ ਬਹਾਨੇ ਦੇ ਨਾਲ ਤੁਹਾਡੀਆਂ ਜ਼ਮੀਨਾਂ ਹੜੱਪ ਲਈਆਂ ਜਾਣਗੀਆਂ, ਉਹਨਾਂ ਤੇ ਕਬਜ਼ਾ ਕਰ ਲਿਆ ਜਾਏਗਾ, ਤੁਹਾਡੇ ਪੱਲੇ ਕੁਛ ਨਹੀਂ ਰਹੇਗਾ, ਇਹ ਸਾਰੀ ਜ਼ਮੀਨ ਤੇ ਕਾਰਪੋਰੇਟ ਕਬਜ਼ਾ ਕਰ ਲੈਣਗੇ ਤੇ ਖੇਤੀ ਵੀ ਉਹਨਾਂ ਦੇ ਹੱਥਾਂ 'ਚ ਚਲੀ ਜਾਏਗੀ। ਹਾਲਾਂਕਿ ਉਸ ਸਮੇਂ ਕਾਨੂੰਨਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰਾਵਧਾਨ, ਕੋਈ ਇਸ ਤਰ੍ਹਾਂ ਦੀ ਚੀਜ਼ ਲਿਖੀ ਨਹੀਂ ਗਈ ਸੀ, ਪਰ ਉਸ ਨੂੰ ਪੇਸ਼ ਇਸ ਤਰੀਕੇ ਨਾਲ ਕੀਤਾ ਗਿਆ ਸੀ। ਇਸੇ ਕਰਕੇ ਹੀ ਸਾਰਾ ਪੰਜਾਬ, ਚਾਹੇ ਉਹ ਕਿਸਾਨੀ ਨਾਲ ਜੁੜਿਆ ਹੋਇਆ ਸੀ ਜਾਂ ਨਹੀਂ ਸੀ, ਉਹ ਕਿਸਾਨ ਆਗੂਆਂ ਦੀ ਹਮਾਇਤ ਦੇ ਵਿੱਚ ਖੜ੍ਹਾ ਹੋ ਗਿਆ ਸੀ। ਇੱਕ ਬਹੁਤ ਵੱਡਾ ਅੰਦੋਲਨ ਖੜ੍ਹਾ ਕੀਤਾ ਗਿਆ ਸੀ। ਲੇਕਿਨ ਹੁਣ ਦੁਬਾਰਾ ਇਹੀ ਫੇਰ ਸਕੀਮ, ਇਹੀ ਜਜ਼ਬਾਤ ਦੁਬਾਰਾ ਭੜਕਾਉਣ ਦੀ ਕਹਿ ਲਓ ਜਾਂ ਉਹਨਾਂ ਨੂੰ ਝੰਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜ਼ਮੀਨਾਂ ਤੇ ਕਬਜ਼ਾ ਕਰ ਲਿਆ ਜਾਏਗਾ, ਪਿੰਡਾਂ ਨੂੰ ਬਰਬਾਦ ਕਰ ਦਿੱਤਾ ਜਾਏਗਾ, ਪਿੰਡ ਖਤਮ ਕਰ ਦਿੱਤੇ ਜਾਣਗੇ। ਕੀ ਇੱਕੋ ਪੈਂਤੜਾ ਦੋ ਵਾਰ ਚੱਲੇਗਾ? ਕੀ ਉਹੀ ਇਮੋਸ਼ਨਸ ਜਿਹੜੇ ਕਿਸਾਨ ਅੰਦੋਲਨ ਨਾਲ ਪਹਿਲੀ ਵਾਰ ਜੁੜੇ ਸੀ, ਦੁਬਾਰਾ ਇਸ ਸੰਘਰਸ਼ ਦੇ ਨਾਲ ਜੁੜ ਸਕਣਗੇ? ਕਿਸਾਨ ਆਗੂਆਂ ਦੇ ਵਿੱਚ ਏਕਾ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ। ਹਾਲਾਂਕਿ ਕਈ ਇਸ ਨੂੰ ਇਹ ਮੌਕਾ ਕਹਿ ਰਹੇ ਨੇ ਕਿ ਦੁਬਾਰਾ ਏਕਤਾ ਕਰਾਈ ਜਾ ਸਕਦੀ ਹੈ, ਪਰ ਲੱਗਦਾ ਨਹੀਂ। ਹਾਂ, ਇੱਕ ਕਾਮਨ ਚੀਜ਼ ਜ਼ਰੂਰ ਕਿਸਾਨ ਆਗੂਆਂ ਦੇ ਵਿੱਚ ਹੈ ਕਿ ਸਾਰੇ ਹੀ ਸਰਕਾਰ ਦੇ ਵਿਰੋਧੀ ਦਿਖਾਈ ਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਉਹਨਾਂ ਦੀ ਜੋ ਆਦਤ ਸੀ ਹਰ ਗੱਲ ਤੇ ਮਿੰਟ ਮਿੰਟ ਤੇ ਅੰਦੋਲਨ ਕਰਨ ਦੀ, ਸੰਘਰਸ਼ ਕਰਨ ਦੀ, ਚੇਤਾਵਨੀ ਦੇਣ ਦੀ, ਉਸ ਨੂੰ ਪਿਛਲੇ ਕੁਝ ਮਹੀਨਿਆਂ ਤੋਂ ਖਤਮ ਕੀਤਾ ਗਿਆ ਹੈ। ਉਸ ਤੇ ਮੁਕੰਮਲ ਤਰੀਕੇ ਨਾਲ ਰੋਕ ਲਾਈ ਗਈ ਹੈ। ਉਸ ਤਰ੍ਹਾਂ ਦੇ ਅੰਦੋਲਨ ਜਾਂ ਧਰਨੇ ਮੁਜ਼ਾਹਰੇ ਹੋਣ ਤੋਂ ਰੋਕ ਦਿੱਤੇ ਗਏ ਨੇ। ਇਸ ਕਰਕੇ ਵੀ ਸ਼ਾਇਦ ਕਿਸਾਨ ਆਗੂਆਂ ਨੂੰ ਇਹ ਲੱਗਦਾ ਕਿ ਉਹਨਾਂ ਕੋਲ ਸੁਨਹਿਰੀ ਮੌਕਾ ਹੈ, ਹੁਣ ਸਰਕਾਰ ਨੂੰ ਉਹ ਗੋਡਿਆਂ ਪਰਨੇ ਲਿਆ ਸਕਦੇ ਨੇ। ਲੇਕਿਨ ਫਿਰ ਕੁਐਸਚਨ ਉਹੀ ਹੁੰਦਾ ਹੈ, ਸਵਾਲ ਉਹੀ ਹੁੰਦਾ ਹੈ ਕਿ ਜੇ ਸਰਕਾਰ ਨੂੰ ਪਤਾ ਹੈ ਕਿ ਇੰਨੇ ਘੱਟ ਸਮੇਂ ਦੇ ਵਿੱਚ ਉਹ ਇਸ ਸਕੀਮ ਨੂੰ ਪੂਰੇ ਤਰੀਕੇ ਨਾਲ ਲਾਗੂ ਨਹੀਂ ਕਰ ਸਕਦੀ, ਤਾਂ ਫਿਰ ਲਿਆਉਣ ਦੀ ਲੋੜ ਕੀ ਸੀ? ਕਿਸ ਵਾਸਤੇ ਇਹ ਸਕੀਮ ਲਿਆਂਦੀ ਗਈ ਹੈ?
ਜੇ ਜਿਵੇਂ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਧੱਕੇ ਨਾਲ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਏਗੀ, ਸਿਰਫ ਵਲੰਟਰੀ ਹੈ, ਜੋ ਆਪਣੀ ਜ਼ਮੀਨ ਦੇਣਾ ਚਾਹੁੰਦਾ ਹੈ ਉਹ ਦੇਵੇ, ਜਿਹਨੇ ਨਹੀਂ ਦੇਣੀ ਉਹ ਨਾ ਦੇਵੇ। ਇਸ ਤਰੀਕੇ ਨਾਲ ਕੀ ਫਿਰ ਕਲੋਨੀਆਂ ਕੱਟੀਆਂ ਜਾ ਸਕਦੀਆਂ ਨੇ? ਜੇ ਵਿੱਚੋਂ ਪਲਾਟ ਜਾਂ ਵਿੱਚੋਂ ਕੁਝ ਖੇਤ ਦੇ ਵਿੱਚ ਖੇਤੀ ਹੋ ਰਹੀ ਹੈ, ਕਿਸਾਨ ਖੇਤੀ ਕਰ ਰਹੇ ਨੇ ਤੇ ਕੁਝ ਥਾਂ ਤੇ ਤੁਸੀਂ ਘਰ ਪਾ ਦਿੱਤੇ ਨੇ, ਇਸ ਤਰੀਕੇ ਨਾਲ ਤਾਂ ਡਿਵੈਲਪਮੈਂਟ ਨਹੀਂ ਹੋਣੀ ਉਹਨਾਂ ਕਲੋਨੀਆਂ ਦੀ ਜਿਸ ਤਰੀਕੇ ਨਾਲ ਸੋਚੀ ਜਾ ਰਹੀ। ਦੂਸਰਾ, ਕੀ ਪੰਜਾਬ ਨੂੰ ਇੰਨਾ ਹੋਰ ਸ਼ਹਿਰੀਕਰਨ ਕਰਨ ਦੀ ਲੋੜ ਹੈ? ਕੀ ਘਰਾਂ ਦੀ ਘਾਟ ਮਹਿਸੂਸ ਹੋ ਰਹੀ ਹੈ? ਕੀ ਸ਼ਹਿਰ ਪੂਰੇ ਤਰੀਕੇ ਨਾਲ ਆਪਣੀਆਂ ਸੀਮਾਵਾਂ ਤੱਕ ਡਿਵੈਲਪ ਹੋ ਚੁੱਕੇ ਨੇ? ਜਿੰਨੀਆਂ ਕਲੋਨੀਆਂ ਪਹਿਲਾਂ ਕੱਟੀਆਂ ਗਈਆਂ ਸੀ, ਉਹ ਪੂਰੇ ਤਰੀਕੇ ਨਾਲ ਵਿਕ ਚੁੱਕੀਆਂ ਨੇ, ਡਿਵੈਲਪ ਹੋ ਚੁੱਕੀਆਂ ਨੇ? ਤਾਂ ਉਹ ਵੀ ਅਜਿਹਾ ਨਹੀਂ ਲੱਗਦਾ। ਹਜੇ ਵੀ ਬਹੁਤ ਵੱਡੇ ਹਿੱਸੇ ਦੇ ਵਿੱਚ ਕਲੋਨੀਆਂ ਇਸ ਤਰੀਕੇ ਨਾਲ ਪਈਆਂ ਨੇ ਜਿੱਥੇ ਖਾਲੀ ਪਲਾਟ ਦੇਖੇ ਜਾ ਸਕਦੇ ਨੇ। ਫਿਰ ਇਹ ਪਾਲਿਸੀ ਲਿਆਉਣ ਦਾ ਮਕਸਦ ਕੀ ਹੈ? ਇਹ ਗੱਲ ਸਮਝ ਤੋਂ ਪਰੇ ਹੁੰਦੀ ਜਾ ਰਹੀ ਹੈ। ਪਹਿਲੀ ਵਾਰ ਇੰਨੇ ਵੱਡੇ ਪੱਧਰ ਤੇ ਸਰਕਾਰ ਵੱਲੋਂ ਕੋਈ ਇਸ ਤਰੀਕੇ ਦੀ ਸਕੀਮ ਲਿਆਂਦੀ ਗਈ ਹੈ ਜਿੱਥੇ ਇੰਨੇ ਵੱਡੇ ਪੱਧਰ ਦੇ ਉੱਤੇ ਜ਼ਮੀਨ ਅਕਵਾਇਰ ਕਰਨੀ ਹੈ। ਜ਼ਮੀਨ ਪਹਿਲਾਂ ਵੀ ਅਕਵਾਇਰ ਹੁੰਦੀ ਰਹੀ ਹੈ, ਬਟ ਉਹ ਟੁਕੜਿਆਂ ਦੇ ਵਿੱਚ ਹੁੰਦੀ ਰਹੀ ਹੈ, 3-3, 4-4 ਹਜ਼ਾਰ ਕਿੱਲੇ ਤੱਕ ਹੁੰਦੀ ਸੀ। 65,000 ਏਕੜ ਦੀ ਇਸ ਤਰ੍ਹਾਂ ਦੀ ਸਕੀਮ ਕੋਈ ਵੀ ਸਰਕਾਰ ਪਹਿਲਾਂ ਨਹੀਂ ਲੈ ਕੇ ਆਈ। ਹਾਂ, ਇਹਦੇ ਨਾਲ ਜ਼ਮੀਨਾਂ ਦੇ ਰੇਟ ਜ਼ਰੂਰ ਵੱਧ ਗਏ ਨੇ, ਫਿਰ ਇੱਕ ਵਾਰ ਕੀਮਤਾਂ ਦੇ ਵਿੱਚ ਉਛਾਲ ਜ਼ਰੂਰ ਆਇਆ ਹੈ, ਲੇਕਿਨ ਉਸ ਦਾ ਫਾਇਦਾ ਕਿਹਨੂੰ ਹੋਵੇਗਾ, ਉਸ ਦਾ ਨੁਕਸਾਨ ਕਿਹਨੂੰ ਹੋਵੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਇਹ ਉਮੀਦ ਕਰਦੇ ਹਾਂ ਕਿ ਇਹ ਅੰਦੋਲਨ ਫੇਰ ਬਹੁਤ ਵੱਡਾ ਨਹੀਂ ਹੋਵੇਗਾ, ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋਏਗੀ, ਕਿਸਾਨਾਂ ਨਾਲ ਧੱਕਾ ਨਹੀਂ ਹੋਏਗਾ, ਉਹਨਾਂ ਦੀਆਂ ਜ਼ਮੀਨਾਂ ਜ਼ਬਰਦਸਤੀ ਨਹੀਂ ਖੋਹੀਆਂ ਜਾਣਗੀਆਂ। ਬੈਠ ਕੇ ਹਰ ਇੱਕ ਦੇ ਫਾਇਦੇ ਦਾ ਹੀ ਇਹ ਸੌਦਾ ਹੋਵੇਗਾ। ਜੋ ਆਉਣ ਵਾਲਾ ਸਮਾਂ ਹੈ, ਉਹ ਲੜਾਈ ਝਗੜੇ ਦਾ, ਧਰਨਿਆਂ ਦਾ ਨਹੀਂ ਹੋਏਗਾ, ਬਲਕਿ ਪੰਜਾਬ ਦੀ ਤਰੱਕੀ ਦਾ ਹੋਏਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।